ਤਾਂ ਅਮਰੀਕਾ ਤੋਂ ਬੇਹੱਦ ਵੱਡੀ ਅਤੇ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਪੰਜਾਬੀ ਕਾਰੋਬਾਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਦੌਰਾਨ ਉਸ ਪੰਜਾਬੀ ਕਾਰੋਬਾਰੀ ਦੀ ਮੌਕੇ ਉੱਤੇ ਹੀ ਮੌਤ ਹੋ ਜਾਂਦੀ ਹੈ ਤੇ ਘਟਨਾ ਸਥਲ ਉੱਤੇ ਪੁਲਿਸ ਪਹੁੰਚ ਜਾਂਦੀ ਹੈ ਤੇ ਉਹਨਾਂ ਵੱਲੋਂ ਸਟੋਰ ਨੂੰ ਸੀਲ ਕਰ ਦਿੱਤਾ ਜਾਂਦਾ ਹੈ। ਤਾਂ ਦੱਸ ਦਿੰਦੇ ਹਾਂ ਕਿ ਕਿਉਂ ਉਸ ਸ਼ਖਸ ਉੱਤੇ, ਪੰਜਾਬੀ ਕਾਰੋਬਾਰੀ ਉੱਤੇ ਗੋਲੀਆਂ ਚਲਾਈਆਂ ਗਈਆਂ। ਜੋ ਜਾਣਕਾਰੀ ਹੁਣ ਤੱਕ ਹਾਸਲ ਹੋਈ ਹੈ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਨਵੀਨ ਸਿੰਘ, ਮ੍ਰਿਤਕ ਦੀ ਪਹਿਚਾਣ ਨਵੀਨ ਸਿੰਘ ਵਜੋਂ ਹੋਈ ਹੈ, ਜੋ ਕਿ ਅਮਰੀਕਾ ਦੇ ਸ਼ਿਕਾਗੋ ਦੇ ਵਿੱਚ ਰਹਿ ਰਿਹਾ ਸੀ। ਪੈਂਤੀ ਸਾਲਾਂ ਤੋਂ ਆਪਣਾ ਹੀ ਸਟੋਰ ਸੀਗਾ। ਤਾਂ ਉਸ ਸਟੋਰ ਦੇ ਵਿੱਚ ਇੱਕ ਅਮਰੀਕਾ ਮੂਲ ਦਾ ਵਿਅਕਤੀ ਆਂਦਾ, ਉਸ ਤੋਂ ਕਿਸੇ ਸਮਾਨ ਦੀ ਮੰਗ ਕੀਤੀ ਜਾਂਦੀ ਹੈ ਅਤੇ ਜਦੋਂ ਉਸ ਵੱਲੋਂ ਸਹੀ ਰੇਟ ਨਹੀਂ ਲੱਗਦਾ ਤਾਂ ਦੋਵਾਂ ਦੇ ਵਿਚਕਾਰ ਬਹਿਸਬਾਜ਼ੀ ਹੋ ਜਾਂਦੀ ਹੈ। ਤਾਂ ਗੁੱਸੇ ਦੇ ਵਿੱਚ ਆ ਕੇ ਉਸ ਅਮਰੀਕਾ ਮੂਲ ਦੇ ਵਿਅਕਤੀ ਵੱਲੋਂ ਆਪਣੀ ਪਿਸਟਲ ਕੱਢੀ ਜਾਂਦੀ ਹੈ ਅਤੇ ਨਵੀਨ ਉੱਤੇ ਵਰਾ ਦਿੱਤੀਆਂ ਜਾਂਦੀਆਂ ਨੇ, ਜਿਸ ਦੌਰਾਨ ਰਵੀ ਨਵੀਨ ਦੀ ਜਿਹੜੀ ਹੈ ਮੌਕੇ ਉੱਤੇ ਹੀ ਮੌਤ ਹੋ ਜਾਂਦੀ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਮੌਕੇ ਉੱਤੇ ਪੁੱਜ ਜਾਂਦਾ ਹੈ ਅਤੇ ਉਹਨਾਂ ਵੱਲੋਂ ਸਟੋਰ ਨੂੰ ਸੀਲ ਕਰ ਦਿੱਤਾ ਜਾਂਦਾ ਹੈ ਅਤੇ ਨਾਲ ਹੀ ਉਸ ਮੁਲਜ਼ਮ ਨੂੰ ਆਪਣੀ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਜਦੋਂ ਰਾਤ ਦੇ ਸਮੇਂ ਨਵੀਨ ਆਪਣਾ ਸਟੋਰ ਨੂੰ ਬੰਦ ਕਰਕੇ ਘਰ ਨੂੰ ਜਾ ਰਿਹਾ ਹੁੰਦਾ ਹੈ, ਤਾਂ ਉਸੇ ਸਮੇਂ ਇਹ ਸ਼ਖਸ ਜਿਹੜਾ ਇਹ ਮੁਲਜ਼ਮ ਹੈ ਉਸ ਸਟੋਰ ਦੇ ਅੰਦਰ ਆਂਦਾ ਹੈ ਅਤੇ ਉਸ ਤੋਂ ਬਾਅਦ ਸਮਾਨ ਦੀ ਪੇਸ਼ਕਸ਼ ਕਰਨ ਦੌਰਾਨ ਜਦੋਂ ਉਸ ਨੂੰ ਸਹੀ ਰੇਟ ਉੱਤੇ ਸਮਾਨ ਨਹੀਂ ਮਿਲਦਾ ਤੇ ਨਵੀਨ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਤੂੰ ਕਿਸੇ ਹੋਰ ਸਟੋਰ ਉੱਤੇ ਸਮਾਨ ਲੈ ਲਵੇ, ਤਾਂ ਉਸੇ ਦੌਰਾਨ ਦੋਵਾਂ ਦੇ ਵਿੱਚ ਬਹਿਸਬਾਜ਼ੀ ਹੋ ਜਾਂਦੀ ਹੈ ਤੇ ਜਿਸ ਦੌਰਾਨ ਉਸ ਮੁਲਜ਼ਮ ਵੱਲੋਂ ਆਪਣੀ ਪਿਸਟਲ ਕੱਢ ਕੱਢ ਕੇ ਨਵੀਨ ਉੱਤੇ ਵਰਾ ਦਿੱਤੀਆਂ ਜਾਂਦੀਆਂ ਨੇ, ਜਿਸ ਦੌਰਾਨ ਮੌਕੇ ਉੱਤੇ ਹੀ ਨਵੀਨ ਦੀ ਮੌਤ ਹੋ ਜਾਂਦੀ ਹੈ। ਤਾਂ ਜਦੋਂ ਪਰਿਵਾਰਕ ਮੈਂਬਰਾਂ ਨੂੰ ਇਸ ਦੀ ਜਾਣਕਾਰੀ ਮਿਲਦੀ ਹੈ ਤਾਂ ਪਰਿਵਾਰਕ ਮੈਂਬਰਾਂ ਦੇ ਵਿੱਚ ਸੋਗ ਦੀ ਲਹਿਰ ਦੌੜ ਰਹੀ ਹੈ ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਨਵੀਨ ਦੇ ਸਹੁਰੇ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦਾ ਜਿਹੜਾ ਨਵੀਨ ਹੈ, ਉਹਨਾਂ ਦਾ ਜਵਾਈ ਹੈ ਜਿਹੜਾ, ਉਹ ਪੈਂਤੀ ਸਾਲਾਂ ਤੋਂ ਸ਼ਿਕਾਗੋ ਦੇ ਵਿੱਚ ਰਹਿ ਰਿਹਾ ਸੀਗਾ ਤੇ ਉਹਨਾਂ ਦਾ ਆਪਦਾ ਹੀ ਸਟੋਰ ਸੀਗਾ ਅਤੇ ਹੁਣ ਦੱਸਿਆ ਜਾ ਰਿਹਾ ਸੀਗਾ ਕਿ ਹੁਣ ਨਵੀਨ ਕਹਿ ਰਿਹਾ ਸੀ ਕਿ ਉਹ ਭਾਰਤ ਆਵੇਗਾ, ਇੱਥੇ ਆ ਕੇ ਹੀ ਆਪਣਾ ਜਿਹੜਾ ਕਾਰੋਬਾਰ ਨੂੰ ਸੈਟਲ ਕਰੇਗਾ, ਪਰ ਉਸ ਤੋਂ ਪਹਿਲਾਂ ਹੀ ਜਿਹੜੀ ਇਹ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ। ਤੇ ਦੱਸਿਆ ਜਾ ਰਿਹਾ ਕਿ ਨਵੀਨ ਦੀ ਭੈਣ ਵੀ ਉੱਥੇ ਹੀ ਰਹਿ ਰਹੀ ਸੀ ਤੇ ਨਵੀਨ ਦੀ ਭੈਣ ਨੇ ਕੁਝ ਦਿਨ ਪਹਿਲਾਂ ਹੀ ਹੁਣ ਇੱਥੇ ਆਣਾ ਸੀਗਾ, ਪਰ ਉੱਥੇ ਉਸ ਤੋਂ ਪਹਿਲਾਂ ਹੀ ਜਿਹੜੀ ਹੈ ਇਸ ਜਗ੍ਹਾ ਉੱਤੇ ਏਡੀ ਵੱਡੀ ਵਾਰਦਾਤ ਵਾਪਰ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਰਹੀ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਨਵੀਨ ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਪੁਲਿਸ ਦੇ ਕੋਲ ਹੀ ਹੈ ਤੇ ਪਰਿਵਾਰਕ ਮੈਂਬਰ ਦੇ ਜਿਹੜੇ ਰਿਸ਼ਤੇਦਾਰ ਨੇ, ਪਰਿਵਾਰਕ ਮੈਂਬਰ ਨੇ, ਉਹ ਉੱਥੇ ਪਹੁੰਚਣੇ ਨੇ ਤੇ ਉਸ ਤੋਂ ਬਾਅਦ ਹੀ ਨਵੀਨ ਦਾ ਕਿਹਾ ਜਾ ਸਕਦਾ ਹੈ ਕਿ ਉੱਥੇ ਹੀ ਅੰਤਿਮ ਸੰਸਕਾਰ ਜਿਹੜਾ ਉਹ ਕੀਤਾ ਜਾਵੇਗਾ। ਤਾਂ ਦੱਸ ਦਿੰਦੇ ਹਾਂ ਕਿ ਨਵੀਨ ਜਿਹੜਾ ਹੈ ਕਪੂਰਥਲਾ ਦੇ ਨਡਾਲਾ ਦੇ ਵਿੱਚ ਰਹਿਣ ਵਾਲਾ ਹੈ ਤੇ ਪੈਂਤੀ ਸਾਲਾਂ ਤੋਂ ਉਹ ਸ਼ਿਕਾਗੋ ਦੇ ਵਿੱਚ ਹੀ ਰਹਿ ਰਿਹਾ ਸੀ। ਆਪਣਾ ਚੰਗਾ ਕਾਰੋਬਾਰ ਸੀ, ਪਰ ਉੱਥੇ ਹੀ ਸਟੋਰ ਨੂੰ ਜਦੋਂ ਬੰਦ ਕਰਨ ਲੱਗਦਾ ਹੈ ਤਾਂ ਉਸਦੇ ਰਾਤ ਨੂੰ ਇੱਕ ਸਟੋਰ ਦੇ ਵਿੱਚ ਸ਼ਖਸ ਆਉਂਦਾ ਹੈ ਅਤੇ ਉਸ ਵੱਲੋਂ ਸਮਾਨ ਦੀ ਪੇਸ਼ਕਸ਼ ਕਰਨ ਦੌਰਾਨ ਜਦੋਂ ਸਹੀ ਰੇਟ ਨਹੀਂ ਮਿਲਦਾ ਤਾਂ ਸਿੱਧੀਆਂ ਉਸ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਪੰਜਾਹ ਸਾਲਾ ਨਵੀਨ ਦੀ ਜਿਹੜੀ ਹੈ ਮੌਕੇ ਉੱਤੇ ਹੀ ਦਰਦਨਾਕ ਮੌਤ ਹੋ ਜਾਂਦੀ ਹੈ। ਤੇ ਹਾਲਾਂਕਿ ਪੁਲਿਸ ਵੱਲੋਂ ਉਸ ਸ਼ਖਸ ਨੂੰ, ਉਸ ਆਰੋਪੀ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ ਗਿਆ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਹੋਰ ਕੀ ਜਾਣਕਾਰੀ ਪੀੜਤ ਪਰਿਵਾਰ ਵੱਲੋਂ ਦਿੱਤੀ ਗਈ ਹੈ, ਸੁਣ ਲੈਂਦੇ।
ਕੀ ਮਾਮਲਾ ਹੈ ਜਿਨ੍ਹਾਂ ਦੀ ਡੈਥ ਹੋਈ, ਕੀ ਲੱਗਦੇ ਸੀ ਤੁਹਾਡੇ?
ਉਹ ਸਾਡੇ ਜਵਾਈ ਸੀ, ਭਰਾ ਦਾ ਜਵਾਈ ਸੀ।
ਅੱਛਾ, ਕਿੱਦਾਂ ਵਾਪਰੀ ਘਟਨਾ ਇਹ?
ਹਾਂਜੀ। ਵਾਪਰੀ ਉਹ ਸਟੋਰ 'ਤੇ ਹੀ ਆ, ਲੀਕਰ ਸਟੋਰ ਸੀ ਤੇ ਉਹ ਸੌਦਾ ਲੈਣ ਆਇਆ ਕਿ ਦਾਰੂ ਦੂਰੂ ਲੈਣ ਆਇਆ, ਬਸ ਸਹੀ ਆ ਮਾੜਾ ਮੋਟਾ ਆਇਆ ਉਹਨਾਂ ਨਾਲ ਵੀ ਇੱਦਾਂ ਕੋਈ ਰੇਟ ਰੂਟ ਤੋਂ ਗੱਲ ਵੀ ਨਹੀਂ। ਤੇ ਉੱਪਰ ਉਹਨਾਂ ਨੇ ਆਖਿਆ ਭਾਈ ਜੇ ਤੈਨੂੰ ਵਾਰਾ ਨਹੀਂ ਖਾਂਦਾ ਤੇ ਤੂੰ ਅਗਲੇ ਸਟੋਰ ਤੋਂ ਲੈ ਲੈ, ਸਾਡੇ ਤੇ ਰੇਟ ਫਿਕਸ ਨੇ, ਨਾਲੇ ਇਹੀ ਕਿਹੜਾ ਨਵਾਂ ਕੰਮ ਕਰਨੇ, ਪੁਰਾਣਾ ਸਟੋਰ ਸਾਡਾ ਅੱਜ ਤੇ ਨਹੀਂ ਹੈਗਾ। ਮਾੜੀ ਮੋਟੀ ਗੱਲਬਾਤ ਹੋਈ ਤੇ ਉਹਨੇ ਚੱਕ ਕੇ ਗੋਲੀ ਮਾਰਤੀ। ਮੁੜ ਕੇ ਮੁੰਡੇ ਨਾਲ ਗੱਲ ਚੱਲਦੀ ਸੀ ਫੋਨ 'ਤੇ।
ਮੁੰਡਾ ਕਿੱਥੇ ਸੀ?
ਮੁੰਡਾ ਨਾਲ ਦੇ ਸਟੋਰ 'ਤੇ ਸੀ, ਆਪਣਾ ਸਟੋਰ ਸੀ ਇਹਨਾਂ ਦੇ, ਆਪਣੇ ਸਟੋਰ ਸੀ। ਜਦੋਂ ਫੋਨ 'ਤੇ ਪਤਾ ਲੱਗਾ ਵੀ ਗੋਲੀਆਂ ਦੀ ਆਵਾਜ਼ ਆਈ ਤੇ ਭੱਜ ਕੇ ਆਇਆ ਤੇ ਆਉਂਦਿਆਂ ਨੂੰ ਉਹ ਡਿੱਗਾ ਪਿਆ ਸੀ। ਉਹਨੂੰ ਚੱਕ ਕੇ ਦੇਖਿਆ ਤੇ ਬਸ ਉਹਦੀ ਬਾਹਾਂ ਦੇ ਵਿੱਚ ਹੀ ਦਮ ਤੋੜ ਤੇ। ਇੰਨੇ ਕਰਦੇ ਨੂੰ ਪੁਲਿਸ ਆ ਗਈ।
ਕਿੰਨੇ ਚਿਰ ਤੋਂ ਹੂੰ ਕਿੰਨੇ ਚਿਰ ਤੋਂ ਉੱਥੇ ਰਹਿ ਰਹੇ ਸੀ?
ਉੱਥੇ ਤਕਰੀਬਨ ਕੋਈ ਬੱਤੀ ਤੇਤੀ ਚੌਂਤੀ ਸਾਲ ਹੋ ਗਏ ਸੀ, ਇੰਨੇ ਕੁ ਸਾਰੇ ਲਗਭਗ ਹੋ ਗਏ।
ਠੀਕ ਆ।
ਤੇ ਉਹਨਾਂ ਨੇ ਇੱਥੇ ਕਾਰੋਬਾਰ ਆਪਣੇ ਖੋਲ੍ਹਣਾ ਸੀ, ਸੋਲਾਂ ਤਰੀਕ ਨੂੰ ਬੇਟੀ ਨੇ ਆਉਣਾ ਸੀ। ਉਸ ਤੋਂ ਬਾਅਦ ਉਹਨੂੰ ਕਹਿੰਦਾ ਵੀ ਤੁਸੀਂ ਜਾਓ ਤੇ ਮੈਂ ਆਣ ਕੇ ਫਿਰ ਇੱਕ ਜ਼ਮੀਨ ਲਈ ਸੀ, ਉਹਦਾ ਬਿਆਨ ਬਿਆਨਾ ਬੁਨਾ ਕੀਤਾ ਸੀ ਤੇ ਇੱਥੇ ਆਪਣੇ ਕਾਰੋਬਾਰ ਖੋਲ੍ਹਣਾ ਸੀ। ਹੁਣ ਲਗਭਗ ਸਾਲ ਇੱਥੇ ਰਹਿਣਾ ਸੀ। ਚਲੋ ਮੈਨੂੰ ਕਹਿਣ ਲੱਗਾ ਚਾਚਾ ਜੀ ਅਸੀਂ ਹੁਣ ਇੱਥੇ ਹੀ ਆਪਣਾ ਕੰਮ ਸ਼ੁਰੂ ਕਰਨਾ ਤੇ ਹੁਣ ਉੱਥੇ ਚਲੋ ਦੋ ਤਿੰਨ ਸਟੋਰ ਹੈ, ਮੁੰਡੇ ਹੈਗੇ ਨੇ ਕੰਮ ਕਰਦੇ ਨੇ, ਤੇ ਹੁਣ ਬੜਾ ਹੋ ਗਿਆ, ਇੱਥੇ ਹੀ ਆਪਾਂ ਕਾਰੋਬਾਰ ਖੋਲ੍ਹ ਕੇ ਆਪਣਾ ਇੱਥੇ ਬੰਦੇ ਬੰਦੇ ਰੱਖ ਕੇ ਕੰਮ ਕਰਾਉਣਾ।
ਤੇ ਤੁਹਾਡੀ ਗੱਲਬਾਤ ਹੋਈ ਫੋਨ 'ਤੇ, ਪੁਲਿਸ ਨੇ ਕੀ ਕਾਰਵਾਈ ਕੀਤੀ ਉੱਥੇ?
ਉਹ ਪੁਲਿਸ ਨੇ ਪੁਲਿਸ ਨੇ ਉਦੋਂ ਹੀ ਸਟੋਰ ਬੰਦ ਕਰਕੇ ਉਹਨਾਂ ਨੇ ਸੀਲ ਕਰਤਾ ਸੀ ਤੇ ਬਾਡੀ ਦਿੱਤੀ ਨਹੀਂ ਹਾਲੇ ਤੱਕ ਉਹਨਾਂ ਨੇ। ਤੇ ਹੁਣ ਸਾਡੇ ਪਰਿਵਾਰ ਗਿਆ ਇੱਥੋਂ, ਭਾਜੀ ਦਾ ਭਾਜੀ ਵੀ ਗਿਆ, ਪਰਿਵਾਰ ਵੀ ਗਿਆ। ਪਹਿਲਾਂ ਬੇਟੀ ਇਕੱਲੀ ਸੀ ਉੱਥੇ, ਫੈਮਿਲੀ ਸੀ ਨਾਲ, ਤੇ ਹੁਣ ਇਹ ਗਏ ਨੇ। ਹੁਣ ਉੱਥੇ ਰਾਤ ਪਈ, ਹੁਣ ਸਵੇਰੇ ਸਾਰੀ ਕਾਰਵਾਈ ਕਰਨਗੇ।
ਦੋਸ਼ੀ ਕਾਬੂ ਕਰ ਲਿਆ ਪੁਲਿਸ ਨੇ?
ਦੋਸ਼ੀ ਕਾਬੂ ਹੋ ਗਿਆ, ਮਿਲ ਗਿਆ ਗਾ। ਉਹ ਜਦੋਂ ਦੇਖਿਆ ਨਾ ਉਹਨਾਂ ਨੂੰ, ਉਹ ਅੱਗੇ ਵੀ ਆਉਂਦਾ ਜਾਂਦਾ ਸੀ ਉਸ ਸਟੋਰ 'ਤੇ।
ਅੱਛਾ ਅੱਛਾ, ਪਹਿਲਾਂ ਪਹਿਲਾਂ ਵੀ ਆਉਂਦਾ ਜਾਂਦਾ?
ਜਾਣ ਪਹਿਲਾਂ ਵੀ ਆਉਂਦਾ ਜਾਂਦਾ ਸੀ ਸਟੋਰ 'ਤੇ। ਬਸ ਗੱਲ ਮਾੜੀ ਜਿਹੀ ਗੱਲ ਤੋਂ ਬਹਿਸ ਸਹੀ ਆਇਆ, ਉਹਨੇ ਕਿਹਾ ਵੀ ਤੂੰ ਭਾਈ ਤੈਨੂੰ ਵਾਰਾ ਖਾਂਦਾ ਤਾਂ ਲੈ ਲੈ ਤੇ ਅਸੀਂ ਸਾਡੇ ਤੇ ਰੇਟ ਇਹੋ ਹੀ ਨੇ।
ਤੇ ਬਸ ਇੱਥੋਂ ਹੀ ਉਹਨੇ ਚੱਕ ਕੇ ਗੋਲੀ ਮਾਰਤੀ ਉਹਨੂੰ। ਹੋਰ ਵੀ ਕਸਟਮਰ ਲਾਗੇ ਹੈਗੇ ਸੀਗੇ, ਉਹਨਾਂ ਰੌਲਾ ਰੂਲਾ ਪਾਇਆ, ਉਸੇ ਵੇਲੇ ਪੁਲਿਸ ਨੂੰ ਕਾਲ ਕੀਤੀ, ਪੁਲਿਸ ਦੋਵਾਂ ਮਿੰਟਾਂ 'ਚ ਪੁਲਿਸ ਆ ਗਈ। ਜਦੋਂ ਸਾਡਾ ਮੁੰਡਾ ਗਿਆ ਉੱਥੇ ਜਾਂਦਿਆਂ ਨੂੰ ਬਸ ਉਹ ਡਿੱਗਾ ਪਿਆ ਸੀ। ਪੁਲਿਸ ਨੇ ਫਿਰ ਸਭ
ਕੋਈ ਇਸ ਮਾਮਲੇ ਦੀ ਸੀਸੀਟੀਵੀ ਸਾਹਮਣੇ ਆਈ ਤੁਹਾਡੇ ਕੋਲ?
ਹਾਲੇ ਤੱਕ ਕੋਈ ਨਹੀਂ, ਕੁਛ ਨਹੀਂ ਆਇਆ। ਉਹਨਾਂ ਨੇ ਸਾਰਾ ਕੁਛ ਪੁਲਿਸ ਨੇ ਆਪਣੇ ਕੰਟਰੋਲ 'ਚ ਕੀਤਾ। ਉਹਨਾਂ ਨੇ ਪੁੱਛ ਗਿੱਛ ਕਰਕੇ ਫਿਰ ਅਗਾਂਹ ਅਗਲੀ ਕਾਰਵਾਈ ਕਰਨੀ। ਬਾਡੀ ਬੂਡੀ ਦਿੱਤੀ ਨਹੀਂ ਹਾਲੇ ਤੱਕ। ਹੁਣ ਜਾਣਗੇ, ਸਵੇਰੇ ਦਿਨ ਚੜ੍ਹੇਗਾ, ਇਸ ਵੇਲੇ ਰਾਤ ਹੈ ਉੱਥੇ, ਸਵੇਰੇ ਦਿਨ ਚੜ੍ਹੇਗਾ। ਤੇ ਮੈਂ ਹੁਣ ਮੁੰਡੇ ਨਾਲ ਗੱਲ ਕੀਤੀ ਹੈ, ਕਹਿੰਦੇ ਵੀ ਸਵੇਰੇ ਦਿਨ ਚੜ੍ਹਦਾ ਤੇ ਫਿਰ ਅਸੀਂ ਕਰਦੇ ਹਾਂ ਕਾਰਵਾਈ, ਪੁੱਛਦੇ ਹਾਂ ਪੁਲਿਸ ਨੂੰ, ਮਿਲਦੇ ਹਾਂ। ਹਾਂਜੀ।